Excuse me.
ਹਾਂਜੀ।
ਤੁਹਾਨੂੰ ਪਤਾ ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਆ।
ਤੁਸੀਂ ਮੇਰੇ ਲਈ ਕੀ ਕਰ ਸਕਦੇ ਹੋ?
ਮੈਂ ਤੁਹਾਡੇ ਲਈ, ਮੇਰੇ ਦੋਸਤ ਜਿੰਨੀ ਮੇਰੇ ਕੋਲ ਵੱਡੀ ਕਾਰ ਤੇ ਨਹੀਂ ਹੈਗੀ, ਪਰ ਤੈਨੂੰ ਮੈਂ ਅੱਖਾਂ ਦੀਆਂ ਪਲਕਾਂ ਤੇ ਬਹਾ ਕੇ ਰੱਖੂੰਗਾ। ਮੇਰੇ ਕੋਲ ਮੇਰੇ ਦੋਸਤ ਜਿੰਨਾ ਪੈਸਾ ਤੇ ਨਹੀਂ ਹੈਗਾ, ਪਰ ਮੈਂ ਤੈਨੂੰ ਮਿਹਨਤ ਕਰਕੇ ਖਵਾਉਂਗਾ। ਮੇਰੇ ਕੋਲ ਮੇਰੇ ਦੋਸਤ ਜਿੰਨਾ ਘਰ ਤਾਂ ਨਹੀਂ ਵੱਡਾ ਹੈਗਾ, ਪਰ ਤੈਨੂੰ ਮੈਂ ਆਪਦੇ ਦਿਲ 'ਚ ਰੱਖੂੰਗਾ। ਹੋਰ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਆ?
ਫਿਰ ਆਪਦੇ ਦੋਸਤ ਦਾ ਨੰਬਰ ਹੀ ਦੇ ਦਿਓ।
ਦੇਣਾ ਕੁੱਤਾ, ਠੀਕ ਆ ਆਪਣਾ, ਟੈਨਸ਼ਨ ਨਾ ਲਓ।
ਭਾਜੀ, ਇਹ ਕੁੱਤਾ ਵਿਕਾਊ ਆ?
ਹਾਂਜੀ ਭਾਜੀ, ਵਿਕਾਊ ਆ।
ਕਿੰਨੇ ਪੈਸੇ?
ਭਾਜੀ, ਪੂਰਾ ਇੱਕ ਲੱਖ ਰੁਪਏ ਲੈਣਾ ਇਹਦਾ।
ਇੱਕ ਲੱਖ ਰੁਪਇਆ ਤਾਂ ਮੈਂ ਤਾਂ ਦੇ ਦੇਵਾਂ, ਤੇ ਜੇ ਕੱਲ ਨੂੰ ਵਫਾਦਾਰ ਨਾ ਨਿਕਲਿਆ ਫੇਰ?
ਤੁਸੀਂ ਵਫਾਦਾਰੀ ਦੀਆਂ ਗੱਲਾਂ ਕਰਦੇ ਹੋ। ਪੰਦਰਾਂ ਵਾਰ ਅਸੀਂ ਇਸ ਕੁੱਤੇ ਨੂੰ ਵੇਖ ਚੁੱਕੇ ਆ, ਫਿਰ ਵੀ ਇਹ ਮੁੜ ਕੇ ਸਾਡੇ ਘਰ ਹੀ ਆਉਂਦਾ।
ਦੇਣਾ ਕੁੱਤਾ, ਠੀਕ ਆ।
ਤੇਰੇ ਵਾਰ ਮਾਰਨਿੰਗ ਕਰਾਉਣ ਵਾਲੇ ਹੋਏ ਪਏ। ਇੱਥੇ ਕਿਹੜੇ ਕਰਦੇ ਤੁਸੀਂ?
ਆ ਆਪਣੀ ਗਵਾਂਢਣ ਮੈਨੂੰ ਲੱਗਦਾ ਪੰਜ ਪੰਜ ਛੇ ਛੇ ਦਿਨ ਨਹਾਉਂਦੀ ਨਹੀਂ।
ਤੁਹਾਨੂੰ ਕਿੱਦਾਂ ਪਤਾ?
ਆ ਵੀ ਪੰਜ ਛੇ ਦਿਨ ਪਿਛਲੇ ਹੋ ਗਏ, ਵਾਲ ਸੁਕਾਉਣ ਹੀ ਨਹੀਂ ਆਈ, ਅੱਗੇ ਰੋਜ਼ ਆਉਂਦੀ ਸੀ।
ਤੇਰੇ।